ਨੀ ਤੂੰ ਕੀ 24 ਘੰਟੇ ਆ ਕਾਰਟੂਨ ਜੇ ਵੇਂਦੀ ਰਹਿੰਦੀ ਹੁੰਨੀ ਆ, ਹੈਂ? ਲੋਕੀ ਆਂਦੇ ਆ ਵੀ ਜੋ ਨਿਆਣਾ ਹੋਣ ਵਾਲਾ ਹੋਵੇ ਨਾ ਤੇ ਕਿਤੇ ਚੰਗੀਆਂ ਚੀਜ਼ਾਂ ਕਮਰੇ 'ਚ ਲਾਈਦੀਆਂ ਵਾ।
ਮੰਮੀ, ਇਹ ਤੇ ਮੈਂ ਉਦਾਂ ਹੀ ਰੱਖੇ ਸੀਗੇ।
ਨਹੀਂ, ਉਦਾਂ ਕੀ ਰੱਖੇ ਆ? ਜਦੋਂ ਵੇਖੋ ਰੱਖ ਕੇ ਤੇ ਐ ਊਂ ਕਦੀ ਐ ਊਂ ਵੇਂਦੀ ਰਹਿੰਦੀ ਉਹਨਾਂ ਨੂੰ, ਹੈਂ? ਕਿਤੇ ਬਾਬਿਆਂ ਦੇ ਫੋਟੋਆਂ ਲੱਗੀਆਂ, ਕਿਤੇ ਉਹਨਾਂ ਵੱਲ ਵੇਖਿਆ ਕਰ, ਕਿਤੇ ਸੋਹਣੇ ਸੋਹਣੇ ਬੱਚਿਆਂ ਦੇ ਫੋਟੋਆਂ ਲੈ ਕੇ ਲਾ, ਉਹਨਾਂ ਵੱਲ ਵੇਖਦਾ ਬੱਚਾ, ਹੈਂ? ਤੇ ਤੂੰ ਕੀ ਵੇਖਦੀ ਆ ਦੱਸ? ਆਂਦੇ ਜਿਹੋ ਜਿਹਾ ਵੇਖੀ ਉਹੋ ਜਿਹਾ ਨਿਆਣਾ ਹੋ ਜਾਂਦਾ ਵਾ, ਤੇ ਇਹੋ ਜਿਹਾ ਜੰਮਣਾ ਹੀ ਆ ਤੂੰ ਦੱਸ। ਤੇ ਨਾਲੇ ਗੱਲ ਸੁਣ ਲੈ ਮੇਰੀ।
ਮੰਮੀ, ਤੇ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ?
ਨਹੀਂ, ਮੈਂ ਕਿੱਦਾਂ ਦੀਆਂ ਗੱਲਾਂ ਕਰਨੀਆਂ ਵਾ? ਜਿਹੜੀ ਗੱਲ ਦਾ ਤੈਨੂੰ ਨਹੀਂ ਪਤਾ ਮੈਂ ਹੀ ਦੱਸਣੀ ਆ, ਕਿੰਨੇ ਦੱਸਣੀ ਹੋਰ ਤੈਨੂੰ? ਮਾਂ ਤੇਰੇ ਨੇ ਤੈਨੂੰ ਅਕਲ ਦਿੱਤੀ ਨਾ ਕੋਈ ਵੀ।
ਮੰਮੀ, ਤੇ ਮੇਰੀ ਮੰਮੀ ਤੇ ਕਿਉਂ ਜਾਂਦੇ ਜੇ ਹਰ ਵਾਰ?
ਨੀ ਤੇਰੀ ਕੈਂਚੀ ਕੁਛ ਜ਼ਿਆਦਾ ਨਹੀਂ ਚੱਲਦੀ, ਹੈਂ? ਨਾਲੇ ਗੱਲ ਸੁਣ ਲੈ ਮੇਰੀ, ਆ ਲੱਤ ਲੁੱਤ ਤੇਰੀ ਹੋ ਗਈ ਠੀਕ ਬਿਲਕੁਲ, ਤੇ ਉੱਠ ਕੇ ਤੂੰ ਹੁਣ ਕੰਮ ਰਾਸੇ ਪੈ ਜਾ।
ਮੰਮੀ, ਤੁਹਾਨੂੰ ਪਤਾ ਡਾਕਟਰ ਨੇ ਰੈਸਟ ਕਹੀ ਆ।
ਨਹੀਂ, ਹੋ ਗਈਆਂ ਰੈਸਟਾਂ, ਮੈਂ ਕਿਹੜੇ ਨਿਆਣੇ ਨੀ ਜੰਮੇ? ਐਦਾਂ ਹੀ ਕਹਿੰਦੇ ਹੁੰਦੇ ਡਾਕਟਰ, ਰੈਸਟਾਂ ਕਰਕੇ ਤਾਂ ਆਪਣੇ ਆਪ ਵੱਲ ਵੇਖੀ ਜਾਣਾ, ਹੁਣ ਮੈਨੂੰ ਆਹ ਹੋਣ ਡਿਆ, ਹੁਣ ਮੈਨੂੰ ਉਹ ਹੋਣ ਡਿਆ ਵਾ, ਹੁਣ ਮੈਂ ਆਹ ਖਾਣਾ, ਹੁਣ ਮੈਂ ਉਹ ਖਾਣਾ। ਕਿਤੇ ਕੰਮ ਕਰੇਂਗੀ ਘੜੀ ਤੇ ਤੇਰਾ ਧਿਆਨ ਇੱਧਰ ਉੱਧਰ ਹੋਊਗਾ, ਠੀਕ ਵਾ ਨਾ? ਉੱਠ ਕੇ ਤੇ ਹੁਣ ਕੰਮ ਧੰਦਾ ਕਰਿਆ ਕਰ। ਆ ਮੇਰੇ ਕੋਲ ਨਹੀਂ ਹੁੰਦਾ, ਮੇਰੀਆਂ ਬਾਹਾਂ ਖੜੀਆਂ ਵਾ, ਬਥੇਰਾ ਕਰ ਲਿਆ ਮੈਂ।
ਕਰ ਹੀ ਲੈਣਾ ਵਾ, ਕੋਈ ਗੱਲ ਨਹੀਂ।
ਆਹ ਨਹੀਂ, ਕਰ ਹੁਣ ਉੱਠ ਕੇ, ਤੇ ਨਾਲੇ ਸਾਰਾ ਘਰ ਘੁਰ ਆਪਣਾ ਸਾਂਭ। ਆ ਸਫਾਈਆਂ ਸਫੂਈਆਂ ਕਰਨ ਵਾਲੀਆਂ ਮਾੜਾ ਮੋਟਾ ਕਰਦੀ ਰਹੀ ਆ ਮੈਂ। ਆ ਦਵਾਈ ਦੂਈ ਹੁਣ ਖਾਣ ਦੀ ਕੋਈ ਲੋੜ ਨਹੀਂ ਹੈਗੀ। ਤੇ ਜਿੱਦਣ ਜਾਣਾ ਡਾਕਟਰ ਦੇ, ਹੁਣ ਮੈਂ ਜਾਊਂ ਨਾਲ ਤੇਰੇ, ਮੈਂ ਪੁੱਛ ਕੇ ਆਉਂਗੀ ਕਿਹੜੇ ਰੈਸਟਾਂ ਕਹਿੰਦੀ ਆ ਉਹ, ਠੀਕ ਵਾ ਨਾ? ਤੇ ਤੂੰ ਕੀ ਪਤਾ ਕੀ ਕੁਛ ਕਹਿੰਦੀ ਰਹਿਨੀ ਘਰ ਆਣ ਕੇ। ਤੇ ਨਾਲੇ ਹਾਂ ਚੁੱਕ ਸਭ ਕੁਛ ਬੈੱਡ ਤੋਂ, ਕਿੱਦਾਂ ਖਲਾਰਾ ਪਾਇਆ ਆਲੇ ਦੁਆਲੇ ਤੂੰ। ਚੰਗੀਆਂ ਚੀਜ਼ਾਂ ਵੇਖਿਆ ਕਰ, ਨਹੀਂ ਹੈਗਾ ਤੇ ਮੈਨੂੰ ਦੱਸ ਦੇ, ਮੈਂ ਲੈ ਦੇਣੀ ਜਾ ਕੇ ਸ਼ਹਿਰੋਂ। ਹੱਦ ਹੀ ਹੋਈ ਕਿਤੇ।
ਯਾਰ, ਇੱਕ ਤੇ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ ਹੈਗੀ। ਮੰਮੀ ਕਦੀ ਪਿਆਰ ਨਾਲ ਨਹੀਂ ਬੋਲੇ ਹੈਗੇ, ਜਦੋਂ ਆਉਂਦੇ ਆ ਸਿਰ ਤੇ ਹੀ ਚੜ ਜਾਂਦੇ ਆ।
ਸਾਰਾ ਦਿਨ ਕਹਿੰਦੀ ਸੁੱਤੀ ਰਵਾਂ, ਸੁੱਤੀ ਰਵਾਂ ਬਸ। ਮੈਨੂੰ ਤੇ ਹੋਰ ਡਰ ਲੱਗਦਾ ਵਾ ਕਿਤੇ ਕੁੜੀ ਨਾ ਜੰਮ ਕੇ ਸੁੱਟ ਦੇ, ਜਿੱਦਾਂ ਸੁੱਤੀ ਰਹਿੰਦੀ ਆ। ਪਰ ਮੈਨੂੰ ਤੇ ਨਾ ਪੋਤਾ ਚਾਹੀਦਾ, ਪੋਤਾ। ਮੈਨੂੰ ਤਾਂ ਟੈਨਸ਼ਨ ਲੱਗੀ ਰਹਿੰਦੀ ਆ ਕਿਤੇ ਨਿਆਣਾ ਜਿਹਾ ਮੇਰਾ ਮੁੰਡਾ ਵਾ ਤੇ ਉਹਨੂੰ ਵਿਚਾਰੇ ਨੂੰ ਹੁਣੇ ਜ਼ਿੰਮੇਵਾਰੀਆਂ 'ਚ ਨਾ ਪਾ ਦੇ। ਤੇ ਜੇ ਕਿਤੇ ਨੇ ਕੁੜੀ ਜੰਮਤੀ ਨਾ ਤੇ ਸੁੱਟੂ ਇਹਨੂੰ ਇਹਦੇ ਪੇਕੇ, ਮੈਂ ਰੱਖਣੀ ਮੈਂ ਵੀ ਨਹੀਂ ਇੱਥੇ। ਸੌਂ ਜੇ ਜਾ ਕੇ ਜਿੰਨਾ ਸੌਣਾ ਫਿਰ ਮਾਂ ਕੋਲ।
ਉਹ ਪ੍ਰਭ ਕਿੱਥੇ ਗਈ ਆ?
ਹਾਂਜੀ।
ਆ ਲੈ ਫੜ, ਇਹ ਆ ਫਰੂਟ। ਤੇ ਕੁੜੀ ਨੂੰ ਦਿਆ ਕਰ ਚੰਗਾ।
ਨਾ ਕੁੜੀ ਨੂੰ ਦਿਆ ਕਰ, ਆੜ ਸੁੱਕ ਕੇ ਤੀਲਾ ਹੋ ਗਈ ਤੁਹਾਡੇ ਸਾਹਮਣੇ ਮੈਂ। ਮੇਰੇ ਵਾਸਤੇ ਤੇ ਕਦੀ ਸੜੇ ਕੇਲੇ ਨਹੀਂ ਲਿਆਂਦੇ, ਹੈਂ? ਤੇ ਆਹ ਕੀ ਲਿਆਂਦਾ? ਨੀ ਮੈਂ ਮਰ ਜਾਂ, 200 ਰੁਪਏ ਕਿਲੋ ਸੇਬ, ਹੈਂ? ਤੇ ਆਹ ਵੇਖ ਆਲੂ ਬੁਖਾਰੇ। ਨਾ ਮੈਨੂੰ ਨੀ ਦੱਸਦੇ ਤੁਸੀਂ ਕਿ ਮੇਰੇ ਲਈ ਕਦੀ ਇਹੋ ਜਿਹਾ ਫਲ ਲਿਆਂਦਾ ਸੀਗਾ?
ਤੈਨੂੰ ਬਥੇਰੇ ਖਵਾਏ ਮੈਂ।
ਕੀ ਖਵਾਇਆ ਤੁਸੀਂ?
ਟਾਈਮ ਆ ਕੁੜੀ ਦਾ।
ਅੱਛਾ।
ਉਹਨੂੰ ਖਵਾਇਆ ਕਰ ਚੰਗਾ।
ਨਹੀਂ ਤੇ ਮੇਰੀ ਨੀ ਲੋੜ?
ਉਹ ਤੇਰੀ ਲੋੜ, ਚੰਗੀ ਭਲੀ ਆ ਤੂੰ।
ਨਾ ਖੂਨ ਮਿਰਚ 7 ਗ੍ਰਾਮ, ਮੈਂ ਕਿੱਥੋਂ ਚੰਗੀ ਭਲੀ ਆ? ਤੁਰੀ ਫਿਰਦੀ ਆ ਨਾ, ਕੰਮ ਧੰਦੇ ਕਰਦੀ ਫਿਰਨੀ ਸਾਰੇ।
ਉਦੋਂ ਤੂੰ ਡਾਈਟਿੰਗ ਕਰਦੀ ਸੀ, ਮੈਂ ਮੋਟੀ ਹੋ ਗਈ, ਪਤਲੀ ਹੋਣਾ ਵਾ।
ਡਾਈਟਿੰਗ ਕਰਦੀ, ਡਾਈਟਿੰਗ ਤੇ ਮੇਰੀ ਆਪੇ ਹੋਣ ਡਈ ਆ। ਉਹ ਆਰਾਮ ਨਾਲ ਬੈੱਡ ਤੇ ਚੜ੍ਹ ਕੇ ਪਈ ਰਹਿੰਦੀ ਅੰਦਰ, ਹੈਂ, ਤੇ ਸਾਰੇ ਕੰਮ ਧੰਦੇ ਕਰਾਂ ਮੈਂ, ਤਾਂ ਫਰੂਟ ਖਾਵੇ ਉਹ।
ਮੇਰੀ ਗੱਲ ਸੁਣ, ਕਿੰਨੀ ਖੁਸ਼ੀ ਵਾਲੀ ਗੱਲ ਵਾ। ਯਾਰ ਰੈਸਟ ਕਰ ਜਾਂਦੇ ਸਾਨੂੰ। ਕੰਮ ਕਿਤੇ ਕਿੰਨਾ ਜਿਹੜਾ ਆਪਣਾ ਤੇਰੇ ਸਿਰ ਤੇ ਚੁੱਕਿਆ ਜਿਹੜਾ ਤੂੰ।
ਨਾ ਮੈਨੂੰ ਬੜੀ ਖੁਸ਼ੀ, ਮੈਂ ਵੀ ਭੰਗੜੇ ਪਾਉਂਦੀ ਆ ਤੇ ਕੰਮ ਵਾਲੀ ਲਵਾ ਦਿਓ ਮੈਨੂੰ। ਮੇਰੇ ਕੋਲ ਜਦੋਂ ਇਹਦਾ ਕੰਮ ਕੁਮ ਕਰਕੇ ਨਾ ਮੇਰੇ ਕੋਲ ਖੁਸ਼ੀਆਂ ਨਹੀਂ ਆਉਂਦੀਆਂ ਮੂੰਹ ਤੇ। ਆਹੋ, ਲਿਆਓ ਕੰਮ ਵਾਲੀ।
ਸੜੀ ਪੈਂਦੀ ਕਿਦਾਂ।
ਸੜੀ ਪੈਂਦੀ ਆ। ਦੇ ਕੁੜੀ ਨੂੰ ਫਰੂਟ।
ਜਾ, ਜਾ। ਤੇ ਹਰੀ ਰਿਹਾ ਕਰ ਤੂੰ, ਉਹਦਾ ਮੋਟੀ ਹੋਣਾ।
ਦਿੰਨੀ ਆ ਕੁੜੀ ਨੂੰ ਫਰੂਟ ਮੈਂ। ਪਹਿਲਾਂ ਤਾਂ ਕੱਟ ਕੇ ਖਾਂਦੀ ਆਪ ਸੇਬ, ਹੈਂ? ਕਿੱਡੇ ਕਿੱਡੇ ਤਗੜੇ ਸੇਬ ਲੈ ਕੇ ਆਇਆ ਕੁੜੀ ਵਾਸਤੇ। ਕੁੜੀ ਮਰਨ ਲੱਗੀ ਆ ਤੇ ਆਰਾਮ ਨਾਲ ਰੈਸਟਾਂ ਹੋਣ ਡਈਆਂ, ਕਦੀ ਦੁੱਧ, ਕਦੀ ਦਹੀਂ, ਕਦੀ ਕੁਛ, ਕਦੀ ਕੁਛ। ਆ ਹੁਣ ਰਹਿੰਦੀ ਕਸਰ ਵੀ ਪੂਰੀ ਕਰਤੀ ਆ। ਹੁਣ ਫਰੂਟ ਹੀ ਨੀ ਮੁੱਕਣ ਦੇਣਾ। ਇਹ ਤਾਂ ਸਹੁਰਾ ਲੈ ਆਇਆ, ਇਹ ਤੇ ਘਰ ਵਾਲੇ ਨੇ ਲੈ ਕੇ ਆਉਣਾ ਵਾ। ਉਹਨੇ ਝੋਲੇ ਭਰ ਕੇ ਲਿਆਉਣੇ ਆ। ਲਿਆਓ, ਲਿਆਓ।
ਬੱਲੇ ਬੱਲੇ, ਮੰਮੀ ਖਰੇ ਤੇ ਸਵੇਰੇ ਉੱਠ ਕੇ ਨਾ ਕਾਂ ਖਾ ਲੈਂਦੀ ਆ। ਇੰਨੀ ਬੋਲਦੀ, ਇੰਨੀ ਬੋਲਦੀ, ਬੰਦਾ ਪੁੱਛੇ ਵੀ ਕਿੱਦਾਂ ਦਿਮਾਗ ਚੱਲਦਾ ਇੰਨਾ। ਆ ਪਹਿਲਾਂ ਭਾਬੀ ਨਾਲ ਲੜ ਕੇ ਹਟੀ ਆ, ਹੁਣ ਪਾਪਾ ਆਏ ਬਾਹਰੋਂ ਤੇ ਉਹਨਾਂ ਨਾਲ ਲੜਨ ਡੈ ਪਏ ਆ। ਹੱਦ ਹੋ ਗਈ ਮੰਮੀ ਵਾਲੀ ਤੇ। ਪਤਾ ਨੀ ਕਦੋਂ ਕੰਮ ਮੁੱਕਣਾ ਲੜਨ ਵਾਲਾ।
ਸੈਸ।
ਹਾਂਜੀ।
ਮੇਰੀ ਗੱਲ ਸੁਣ, ਭਰਾ ਤੇਰਾ ਬਾਹਰ ਰਿਹਾ ਕਣਕ ਵਢਾਉਣ ਤੇ ਤੂੰ ਅੰਦਰ ਲੰਮੇ ਪਿਆ ਵਾ।
ਮੈਨੂੰ ਵੀਰ ਨੇ ਦੱਸਿਆ ਨੀ ਮੈਂ ਕਣਕ ਵਢਾਉਣ ਲੱਗਾ ਵਾਂ।
ਚੱਲ ਹੈ ਥਾਂ ਥੋੜਾ ਜਿਹਾ ਤਾਂ।
ਅੱਛਾ।
ਮੇਰੀ ਗੱਲ ਸੁਣੋ।
ਹਾਂਜੀ।
ਹੁਣ ਏਦਾਂ ਕਰੋ ਕਿ ਪੱਠਿਆਂ ਵਾਸਤੇ ਥਾਂ ਬਣਾ ਲਓ ਥੋੜਾ ਜਿਹਾ।
ਉਹ ਵਾਹ ਲੈਨੇ, ਸ਼ਾਮੀਂ ਫਿਰ ਪੱਠੇ ਬੀਜ ਦਾਂਗੇ, ਹੋਰ ਕੀ ਆ।
ਇੱਕ ਗੱਲ ਪਤਾ ਕੀ ਆ?
ਹਾਂਜੀ।
ਭਰਾ ਆਪਣੇ ਨੂੰ ਨਾ ਹੁਣ ਜਰਾ ਥੋੜਾ ਟਾਈਮ ਦਿਆ ਕਰ ਆਪਣੀ ਭਾਬੀ ਵਾਲਾ।
ਓਏ ਆਹੋ, ਮੈਨੂੰ ਲੱਗਾ ਇਹ ਪਤਾ।
ਉਹਦਾ ਧਿਆਨ ਰੱਖਿਆ ਕਰੇ।
ਆਹੋ।
ਮਾਂ ਤੇਰੀ ਦਾ ਤੈਨੂੰ ਪਤਾ ਹੀ ਆ, ਕੁੜ ਕੁੜ ਕਰਦੀ ਰਹਿੰਦੀ ਆ। ਆ ਹੁਣ ਮੈਂ ਫਰੂਟ ਲੈ ਗਿਆ ਥੋੜਾ ਜਿਹਾ।
ਅੱਛਾ।
ਮੈਂ ਵੀ ਉਹਨੂੰ ਦੇ ਦਿਆ ਕਰੀਂ। ਤੇ ਗਾੜੀ ਮੇਰੇ ਸਿਰ ਦੇ ਵਾਲ ਨੂੰ।
ਉਹੀ ਤੇ ਮੈਂ ਸੁਣਨ ਡਿਆ ਸੀ। ਪਹਿਲਾਂ ਭਾਬੀ ਨਾਲ ਕਪੱਤ ਕੀਤਾ ਅੰਦਰ ਵੀ ਆਊਂ ਆ ਜਾਊਂ ਆ, ਤੂੰ ਬੈਠੀ ਰਹਿੰਦੀ ਆ। ਮੈਂ ਸਭ ਕੁਝ ਸੁਣ ਡਿਆ ਬੈਠਾ ਡਰਾਇੰਗ ਰੂਮ 'ਚ। ਤੇ ਹੁਣ ਤੁਸੀਂ ਆਏ, ਤੁਹਾਡੇ ਨਾਲ ਲਹਿ ਪਏ ਆ।
ਕੁੜੀ ਆ, ਇਹਦੇ ਕੋਲ ਡਰਦੀ।
ਤੇ ਜੇ ਕਿਤੇ ਮੈਂ ਚੱਲ ਜਾਂਦਾ ਤਾਂ ਖੁਸ਼ੀ ਭਾਵੇਂ ਮੇਰੇ ਗਲ ਪੈਣ ਜਾਂਦੇ ਸੀ।
ਤੇ ਤੂੰ ਸਨੀ ਨੂੰ ਕਹੀਂ ਮੈਨੂੰ ਕੱਟ ਕੇ ਦੇ ਦਿਆ ਕਰ ਆਪ ਹੀ। ਉਹ ਡਰਦੀ ਤੇ ਕੋਈ ਖਾਂਦੀ ਨਹੀਂ।
ਮੈਂ ਭਾਬੀ ਨੂੰ ਕਹਿਣਾ, ਭਾਬੀ ਕਿਤੇ ਉਰਾਂ ਪਰਾਂ ਹੁੰਦੀ, ਮੰਮੀ ਦੇ ਆਪ ਹੀ ਖਾ ਖੂ ਜਾਇਆ ਕਰ ਫਰੂਟ।
ਆਹੋ।
ਕਿਸੇ ਵਾਲੇ ਵੀਰ ਦਾ ਟਾਈਮ ਨਹੀਂ ਲੱਗਦਾ।
ਬਸ ਬਸ, ਜੇ
ਵੇਲੇ ਕੋਲੇ ਕਿਤੇ ਆਪਾਂ ਫੜਾ ਦਿਆ ਕਰਾਂਗੇ ਕੱਟ ਕੇ ਤੈਨੂੰ।
ਤੁਸੀਂ ਘਰ ਹੀ ਨਾ ਜ਼ਿਆਦਾ, ਮੈਂ ਤਾਂ ਬਾਹਰ ਰਹਿਣਾ ਵਾਂ।
ਆਹੋ।
ਜਦੋਂ ਕਿਤੇ ਮਾੜੀ ਮੋਟੀ ਗੱਲ ਕਰਦੀ ਹੁੰਦੀ ਨਾ ਵੀ ਤੂੰ ਖਾ ਗਈ ਆ, ਆਪਣਾ ਨਾਂ ਲਈ ਜਾਂਦਾ ਮੈਂ ਖਾਧਾ ਵਾ, ਚੰਗਾ। ਮੁੜ ਕੇ ਪਤਾ ਗੱਲ ਕੀ ਆ? ਕਮਜ਼ੋਰੀ ਆ ਜਾਣੀ ਜਨਾਨੀ ਨੂੰ, ਬੜੇ ਪੈਸੇ ਲੱਗਦੇ ਬਾਅਦ ਚ।
ਓਏ ਆਹੋ, ਉਹੀ ਗੱਲ ਵਾ ਨਾਲੇ। ਮੰਮੀ ਨੂੰ ਸਗੋਂ ਆਪ ਫਰੂਟ ਦੇਣਾ ਚਾਹੀਦਾ ਕੱਟ ਕੇ, ਤੇ ਮੰਮੀ ਲੜਨ ਡਈ ਸਗੋਂ, ਹੈਂ?
ਮਾਂ ਤੇਰੀ ਨੂੰ ਯਾਰ ਪਤਾ ਨਹੀਂ ਚੰਗੀ ਭਲੀ ਹੁੰਦੀ ਹੈ, ਕਿੱਦਾਂ ਦਾ ਸੁਭਾਅ ਹੋ ਗਿਆ ਇਹਦਾ।
ਆ ਜਿਉਂ ਦਾ ਵੀਰ ਦਾ ਵਿਆਹ ਕੀਤਾ ਵਾ ਨਾ, ਪਤਾ ਨਹੀਂ ਕੀ ਸਾਡੇ ਘਰ ਦੀਆਂ ਖੁਸ਼ੀਆਂ ਹੀ ਉੱਡ ਗਈਆਂ ਵਾ ਤੇ।
ਆਹੋ, ਇਹ ਤੇ ਗੱਲ ਹੈਗੀ।
ਕੀ ਹੋ ਗਿਆ ਵਾ?
ਚੱਲ ਹੁਣ ਨਾ ਰੱਬ ਕਿਤੇ ਤੈਨੂੰ ਨਾ ਚੰਗੀ ਦੇ ਜੀਵਨ ਸਾਥੀ ਤੇ ਫਿਰ ਗੱਲ ਬਣਦੀ ਆ। ਚੱਲ ਇਹ ਵੀ ਚੰਗੀ ਕੁੜੀ ਤੇ ਬਹੁਤ ਵਧੀਆ ਵੀ, ਪਰ ਤੇਰੀ ਮਾਂ ਨੇ ਸਾਰੇ
ਜੀਵਨ ਸਾਥੀ ਚੰਗਾ ਆ ਜਾਊਗਾ ਤੇ ਮਾਂ ਕਿੱਥੋਂ ਚੰਗੀ ਹੋਣੀ ਆ ਨਾ। ਇਹ ਤੇ ਵੇਖੋ, ਮੰਮੀ ਦਾ ਸੁਭਾਅ ਬਦਲੀਏ ਪਹਿਲਾਂ।
ਆ ਇਹ ਕਿਤੇ ਬਦਲੇ ਨਾ ਤੇ ਸਾਡਾ ਘਰ ਸਵਰਗ ਬਣ ਜੇ ਕਿਤੇ।
ਉਹ ਤੇ ਸ਼ੁਕਰ ਆ ਭਾਬੀ ਬੋਲਦੀ ਨਹੀਂ, ਤੇ ਜੇ ਕਿਤੇ ਮੇਰੀ ਘਰ ਦੀ ਕਿਤੇ ਬੋਲਣ ਵਾਲੀ ਆ ਗਈ ਤੇ ਫਿਰ ਕੀ ਬਣੂ ਸਾਡੇ ਘਰ?
ਇਹ ਨਿਰਾ ਕਪਾਤੀ ਆ ਕੇ।
ਹੈਂ?
ਆਹ।
ਫੇਰ ਉਹ ਮੇਰੀ ਗੱਲ ਸੁਣ।
ਮੈਂ ਤੇ 4 ਸਾਲ ਵਿਆਹ ਬਾਰੇ ਸੋਚਣਾ ਹੀ ਨਹੀਂਗਾ।
ਉਹ ਫੇਰ ਇਹਨੇ ਮੇਰਾ ਹੀ ਸਿਰ ਖਾਣਾ ਵਾ, ਉਹ ਨਹੁੰ ਨੀ ਚੰਗੀ, ਉਹ ਨਹੀਂ ਚੰਗੀ।
ਮੈਂ ਨਹੀਂ 4 ਸਾਲ ਵਿਆਹ ਕਰਾਉਣਾ ਅਜੇ।
ਚੱਲ ਮੈਂ ਕਿਹੜਾ ਤਾਂ ਅੱਗੇ ਬਣ ਲੱਗਾ ਤੇਰਾ ਵਿਚੋਲਾ ਕਿਤੇ। ਪਹਿਲਾਂ ਆਪਣੇ ਪੈਰਾਂ ਤੇ ਖਲੋ ਜਾ ਤੂੰ।
ਆਹੋ ਕੋਈ ਨਹੀਂ, ਉਹ ਕੋਈ ਨਹੀਂ, ਖਲੋ ਪੈਰਾਂ ਤੇ ਖਲੋ ਹੀ ਜਾਣਾ ਵਾ।
ਤੇ ਮੇਰੀ ਗੱਲ ਸੁਣ, ਨਾਲ ਹੁਣ ਨਾ ਸਾਡੇ ਪੁੱਤ ਕੰਮ ਕਰਾਇਆ ਕਰ ਭਰਾ ਆਪਣੇ ਦੇ।
ਹਾਂਜੀ, ਮੈਂ ਮਾਰ ਕੇ ਨਾ ਫੇਰਾ ਤੇ ਤੁਸੀਂ ਕਰੋ ਰੈਸਟ, ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ, ਰਸਟਾਂ ਹੀ ਆ ਹੁਣ, ਕੁੜੀ ਬਣ ਗਈ ਆ, ਇਹੋ ਰਹਿੰਦਾ ਇਹਦਾ ਗੱਲਾਂ ਵੀ ਵੱਢਿਆ ਗਿਆ ਵਾ, ਵਿਹਲੇ ਹੁਣ ਮਹੀਨਾ ਕੇ।
ਆਹੋ ਓਏ ਆਹੋ, ਚਲੋ ਤੁਸੀਂ ਕਰੋ ਰੈਸਟ ਤੇ ਮੈਂ ਆ ਗਿਆ ਫੇਰਾ ਮਾਰ ਕੇ।
ਹਾਂ ਹਾਂ, ਮੇਰੀ ਗੱਲ ਸੁਣ, ਅੱਜ ਨਾਰ ਨੂੰ ਆਖਦਾ ਲੈ ਚੰਗਾ।
ਹੈਂ ਹਾਂਜੀ ਹਾਂਜੀ। ਉਹ ਨਾ ਨਾ, ਅੱਗ ਲਾ ਕੇ ਤੇ ਵਿਪਤਾ ਚ ਪੈਣਾ ਅਸੀਂ।
ਆਹੋ, ਕਿਸੇ ਦੇ ਆਖੇ ਲੱਗ ਗਿਆ। ਨਹੀਂ ਨਹੀਂ, ਆਹੋ ਚੱਲ ਠੀਕ ਆ।
ਚਲੋ ਆ ਗਿਆ ਮੈਂ, ਠੀਕ ਆ।
ਇਹਦਾ ਰੱਬ ਕਿਤੇ ਬਹੁਤ ਦੇਵੇ ਨਾ ਪ੍ਰਭ ਨੂੰ ਤੇ ਫਿਰ ਗੱਲ ਬਣਦੀ ਆ। ਸਾਡੇ ਘਰ ਦਾ ਮਾਹੌਲ ਠੀਕ ਹੋਊਗਾ ਨਾ ਤੇ ਸਾਰਾ ਕੁਝ ਸਵਰਗ ਬਣ ਜਾਣਾ ਇੱਥੇ। ਚਲੋ ਵੇਖੀਏ ਕੰਮ ਕੋਈ।
ਚੱਲ ਆਹ ਕੰਮ ਵਾਹ ਵਧੀਆ ਕੀਤਾ ਦਲਜੀਤ ਦੇ ਡੈਡੀ ਨੇ। ਅੱਗੇ ਤੇ ਬਾਹਰ ਹੀ ਖਲਾਰਾ ਪਿਆ ਸੀਗਾ, ਮੰਜੀ ਡਾਉਣ ਤੋਂ ਵੀ ਔਖੇ ਹੁੰਦੇ ਸੀਗੇ। ਚੱਲ ਟੋਕਾ ਟਾਕਾ ਵਾਵਾ ਅੰਦਰ ਕਰ ਛੜਿਆ ਵਾ। ਨਾਲੇ ਡੰਗਰ ਤੇ ਆਪਾਂ ਰੱਖਣੇ ਹੋਏ ਗਰੀਬਾਂ ਨੇ, ਡੰਗਰਾਂ ਦੇ ਸਿਰੋਂ ਤਾਂ ਸਾਡਾ ਸਾਰਾ ਕੰਮ ਚੱਲਦਾ ਵਾ। ਚੱਲ ਮਨਾ ਵੇਖਾਂ ਕੋਈ ਹੋਰ ਕੰਮ ਕਾਰ।
ਉਹ ਜੀਵਨ ਕਿੱਥੇ ਆ?
ਆ ਗਏ ਜੇ?
ਆਹੋ,
ਮੈਂ ਕਿੱਥੇ ਜਾਣਾ ਵਾ,
ਇਦੋਂ ਕਿੱਥੋਂ ਨਿਕਲ ਕੇ ਆਈ ਆ?
ਇੱਧਰ ਵੇਖਣ ਡਈ ਸੀ, ਤੁਸੀਂ ਟੋਕਾ ਟਾਕਾ ਅੰਦਰ ਕਰਤਾ ਵਾ ਨਾ, ਤੇ ਵੇਖਣ ਡਈ ਸੀ ਮੈਂ ਵਾਵਾ ਸੋਹਣਾ ਲੱਗਦਾ ਹੁਣ।
ਲੈ ਦੱਸ, ਦੱਸਾਂ ਗੱਲ ਕੀ, ਉੱਥੇ ਥਾਂ ਬੜਾ ਘੇਰਿਆ ਸੀ, ਜੇ ਕੋਈ ਭੈਣ ਭਰਾ ਦਾ ਕੋਈ ਟਰੈਕਟਰ ਟਰਾਲੀ ਆ ਜਾਂਦਾ ਤੇ ਫਿਰ ਔਖਾ ਹੁੰਦਾ ਸੀ।
ਤੇ ਨਾਲੇ ਮੰਜਾ ਡਾਉਣ ਦੀ ਖਿਆਈ ਹੁੰਦੀ ਸੀ ਵੀ ਡੰਗਰ ਤੇ ਆਪਾਂ ਰੱਖਣੇ ਰੱਖਣੇ ਆ, ਵਾਵਾ ਅੰਦਰ ਕਰ ਛੜਿਆ, ਚੰਗਾ ਕੀਤਾ ਜੇ।
ਉਹ ਤੇ ਗੱਲ ਵਾ ਨਾ। ਹੁਣ ਇਹ ਆ ਵੀ ਚੱਲ ਹੁਣ ਵੇਖਣ ਦੀ ਲੋੜ ਨਹੀਂ, ਅੰਦਰ ਦਾ ਅੰਦਰ ਵਾ, ਨਾਲੇ ਬਚਿਆ ਰਹੂਗਾ, 4 ਸਾਲ ਕੱਢ ਜੂਗਾ ਤਾਂ ਬਾਅਦ ਤੇ ਚੀਜ਼ ਜੰਗਾਲੀ ਖਾ ਲੈਂਦਾ ਵਾ, ਹਨਾ।
ਆਹੋ ਹਾਂ ਬਚਿਆ ਰਹੂਗਾ। ਨਹੀਂ ਬੜਾ ਵਧੀਆ ਵਾ। ਹੋਰ ਮੇਰੀ ਗੱਲ ਸੁਣੋ, ਹਾਂ ਵਾਵਾ ਹੀ ਦਿਨ ਹੋ ਚੱਲੇ ਆ, ਦਲਜੀਤ ਨਾਲ ਗੱਲ ਹੀ ਨਹੀਂ ਹੋਈ ਤੇ ਨਾ ਕਿਤੇ ਉਹਨੇ ਸ਼ਦੈਣ ਨੇ ਫੋਨ ਕਰਨਾ ਵਾ, ਪਤਾ ਨਹੀਂ ਕੀ ਕਰਦੀ ਰਹਿੰਦੀ।
ਹਾਂਜੀ। ਉਹ ਤੇ ਨਿਆਣ ਸਿਆਣਾ, ਤੂੰ ਹੀ ਕਰ ਲੈਂਦੀ।
ਚੱਲ ਕੋਈ ਨਹੀਂ, ਮੈਂ ਹੀ ਕਰ ਲੈਨੀ ਆ। ਮੇਰਾ ਇਰਾਦਾ ਵਾ ਪੁੱਛ ਹੀ ਲਵਾਂ ਹੁਣੇ ਉਹਨੂੰ ਫੋਨ ਕਰਕੇ।
ਚੱਲ ਵੇਖ ਲਾ, ਮਰਜ਼ੀ ਹੈ ਤੇਰੀ।
ਲੈ ਫੜਾਓ ਫੋਨ ਭਲਾ।
ਹੈਂ, ਫੋਨ ਤੇਰੇ ਅੰਦਰ ਚਾਰਜ ਤੇ ਲੱਗਾ ਈ, ਚੱਲ ਤੂੰ ਬਹਿ।
ਚੱਲ ਕੋਈ ਨਹੀਂ, ਬਹਿ ਜਾਓ ਹੁਣ, ਬਾਅਦ ਚ ਕਰ ਲੈਨੀ ਆ।
ਹੈਂ,
ਹਾਂ ਮੇਰੀ ਗੱਲ ਸੁਣੋ, ਇੱਕ ਤੇ ਜੀ ਕਰਦਾ ਵਾ ਜਾ ਕੇ ਤੇ ਤੁਸੀਂ ਫੇਰਾ ਮਾਰ ਆਓ।
ਹਾਂ
ਹਾਂ
ਮੈਂ ਕਿਸੇ ਵੇਲੇ ਬਣਾਉਣਾ ਮੂਡ।
ਮੇਰੀ ਗੱਲ ਸੁਣੋ, ਜਾਣਾ ਚਾਹੀਦਾ ਵਾ, ਨਾਲੇ ਫਲ ਫਰੂਟ ਲੈ ਜਾਓ ਕੁੜੀ ਵਾਸਤੇ।
ਹੈਂ, ਓਏ ਆਹੋ, ਨਾ ਕਹਿਣਾ ਬਸ ਮਾਂ ਹੀ ਆਈ, ਪਿਓ ਆਇਆ ਨਹੀਂ। ਹਨਾ,
ਆਹੋ ਤੇ ਮੈਨੂੰ ਗਈ ਨੂੰ ਤਾਂ ਹੁਣ ਤੇ ਮਹੀਨਾ ਹੋ ਗਿਆ ਵਾ, ਤੇ ਮੈਂ ਤੇ ਕਹਿਣ ਡਈ ਵੀ ਜਾ ਕੇ ਨਾ ਤੁਸੀਂ ਕਿਸੇ ਵੇਲੇ ਤੇ ਫਰੂਟ ਲੈ ਜਾਓ ਵਾਵਾ ਹਰਾ, ਤੇ ਜਾ ਕੇ ਤੇ ਫੜਾਇਓ ਤੇ ਨਾਲੇ ਮਿਲ ਆਇਓ ਕੁੜੀ ਨੂੰ।
ਆਹੋ ਮੈਂ ਤਾਂ ਤੂੰ ਵੀ ਨਾਲ ਚੱਲਦੀ।
ਨਹੀਂ ਮੈਂ ਨੀ ਗਾ ਜਾਣਾ, ਉਹਦੀ ਸੱਸ ਦਾ ਸੁਭਾਅ ਨੀ ਗਾ ਚੰਗਾ ਤੇ ਘੜੀ ਘੜੀ ਫਿਰ ਉਹ ਵੇਂਦੀ ਆ ਹੋਰ ਤਰ੍ਹਾਂ।
ਹੈਂ,
ਤੇ ਤੁਸੀਂ ਚੱਲ ਜਿਓ ਤੇ ਭਾਜੀ ਚੰਗੇ ਆ, 2 ਮਿੰਟ ਪਿਓ ਚਾਹ ਦਾ ਕੱਪ ਪੀਓ ਤੇ ਆ ਜਿਓ। ਹੈਂ ਰਾਜੀ ਬਾਜੀ ਦਾ ਪਤਾ ਲੱਗ ਜਾਊਗਾ।
ਚੱਲ ਤੇ ਇਤਰਾ ਹੀ ਕਰੂੰ, ਚੱਲ ਉਹ ਤੇ ਇਤਰਾ ਹੀ ਕਰੂੰ, ਫਿਰ ਜਾਣਾ ਕਿਸੇ ਦਿਨ ਟਾਈਮ ਕੱਢ ਕੇ।
ਆਹੋ ਚੱਲ ਜਿਓ ਕਿਸੇ ਦਿਨ।
ਹੈਂ,
ਤੇ ਚੱਲ ਮੈਂ ਏਦਾਂ ਕਰਾਂ, ਫੋਨ ਨਾ ਕਰ ਲਾਂ ਕੁੜੀ ਨੂੰ।
ਉਹ ਚੱਲ ਫੋਨ ਕਰ ਲਾ, ਨਾਲੇ ਰਾਜ ਬਾਈ ਦਾ ਪਤਾ ਲੱਗ ਜੂਗਾ।
ਫੋਨ ਮੈਂ ਕਰ ਲੈਨੀ ਆ। ਮੈਂ ਤੇ ਕਹਿੰਨੀ ਆ ਸੱਚਿਆ ਪਾਤਸ਼ਾਹ ਕਿਤੇ ਵਧੀਆ ਵੇਲਾ ਆਵੇ, ਛੇਤੀ ਛੇਤੀ ਖੁਸ਼ੀਆਂ ਆ ਜਾਣ, ਸਾਡੀ ਧੀ ਨੂੰ ਨਾ ਰੱਬ ਪੁੱਤ ਦੇ ਦੇ। ਬਸ ਮੈਨੂੰ ਆਹੋ ਹੀ ਲੱਗਾ ਰਹਿੰਦਾ।
ਚੱਲ। ਜੀਵਨ ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਨੇ ਕਰ ਦੇਣੀ ਆ ਕਿਰਪਾ।
ਦਿਨ ਰਾਤ ਮੈਂ ਆਹੋ ਹੀ ਮੰਗਦੀ ਰਹਿੰਦੀ ਆ। ਮੇਰੀ ਧੀ ਦੀ ਨਾ ਘਰ 'ਚ ਕਦਰ ਹੋ ਜਾਊਗੀ।
ਉਹੋ ਤੇ ਗੱਲ ਵਾ।
ਤੇ ਉਹਦੀ ਸੱਸ ਜਿਹੜੀ ਗੱਲਾਂ ਕਰਦੀ ਆ ਨਾ, ਆਪੇ ਉਹਨੇ ਚੁੱਪ ਕਰ ਜਾਣਾ ਵਾ। ਆਪੇ ਨੀ ਮੁੜ ਕੇ ਉਹਨੇ ਕੋਈ ਗੱਲ ਕਰਿਆ ਕਰਨੀ।
ਉਹ ਸੱਸ ਨੇ ਵੀ ਹਟ ਜਾਣਾ ਜਦੋਂ ਗਾੜੀ ਬਾਲ ਬੱਚਾ ਹੋ ਜਾਏ, ਚੱਲ ਉਹਨੇ ਉਹਨਾਂ ਲੱਗੇ ਰਿਹਾ ਕਰਨਾ, ਬਾਕੀ ਕਿਸੇ ਦਾ ਚੇਤਾ ਨਹੀਂ ਆਉਂਦਾ ਕੋਈ ਮਾੜੀ ਚੰਗੀ ਗੱਲ ਦਾ। ਠੀਕ ਨੀ?
ਗੱਲ ਤਾਂ ਤੁਹਾਡੀ ਠੀਕ ਵਾ।
ਆਹ ਤੇ ਏਡੀ ਨਹੀਂ ਗੱਲ ਹੁੰਦੀ ਕੋਈ ਵੀ।
ਹਾਂ।
ਤੇ ਚੱਲ ਜੀਵਨ, ਅਸੀਂ ਕਿਹੜੇ ਰੱਬ ਦੇ ਮਾਂ ਮਾਰਿਆ, ਮਹਾਰਾਜ ਨੇ ਸਾਡੀ ਧੀ ਨੂੰ ਬਥੇਰਾ ਦੇਣਾ ਵੇਖ।
ਚਲੋ ਕੋਈ ਨੀ।
ਠੀਕ ਨੀ?
ਬਾਕੀ ਸਭ ਕੁ ਉਹਦੇ ਹੱਥ 'ਚ ਵਾ।
ਆਹੋ।
ਹੈਂ? ਧੀ ਵੀ ਉਹਨੇ ਦੇਣੀ, ਪੁੱਤ ਵੀ ਉਹਨੇ ਦੇਣਾ।
ਉਹੋ ਤੇ ਗੱਲ ਵਾ।
ਚੱਲ ਕੋਈ ਨਾ, ਮੇਰੀ ਗੱਲ ਸੁਣੋ।
ਬਾਕੀ ਕੋਈ ਨਹੀਂ।
ਚਾਹ ਪੀਣੀ ਤੇ ਚਾਹ ਬਣਾਵਾਂ?
ਚਾਹ ਇੱਕ ਦੋ ਕੰਮ ਕਰਨ ਵਾਲੇ ਸੀ ਨਿੱਕੇ ਨਿੱਕੇ ਜਿਹੇ।
ਤੇ ਜਾਓ ਫਿਰ ਤੁਸੀਂ ਕਰ ਆਓ ਤੇ ਮੈਂ ਕੁੜੀ ਨੂੰ ਫੋਨ ਕਰ ਲਾਂ।
ਚੱਲ ਇਸ ਤਰ੍ਹਾਂ ਫੋਨ ਕਰ ਲੈ।
ਆਹ ਅੰਦਰੇ ਚਾਰਜ ਲੱਗਾ ਵਾ ਨਾ?
ਉੱਥੇ ਲੱਗਾ ਅੰਦਰ ਹੀ।
ਚੱਲ ਫਿਰ ਮੈਂ ਕਰ ਹੀ ਲਵਾਂ। ਚੱਲ ਫੋਨ ਲਾ ਹੀ ਲੈਨੀ ਆ, ਇੱਕ ਤੈਨੂੰ ਤੇਰਾ ਦਿਖਦਾ ਵੀ ਨੀਗਾ। ਆਹੋ ਹੀ ਆ ਦਲਜੀਤ ਦਾ ਨੰਬਰ। ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ?
ਹਾਂਜੀ ਹਾਂਜੀ ਮੰਮੀ, ਮੈਂ ਠੀਕ ਆ, ਤੁਸੀਂ ਸੁਣਾਓ?
ਪੁੱਤ ਮੈਂ ਵੀ ਠੀਕ ਵਾਂ। ਹੈਂ, ਮੈਂ ਤੇਰੇ ਪਿਓ ਨੂੰ ਕਹਿਣ ਡਈ ਸੀ ਵੀ ਜੀ ਨੀ ਲੱਗਣ ਡਿਆ, ਕਿੰਨੇ ਦਿਨ ਹੋ ਚੱਲੇ ਆ, ਤੇ ਤੂੰ ਫੋਨ ਕਿਉਂ ਨੀ ਕਰਦੀ ਹੁੰਦੀ?
ਮੰਮੀ ਏਦਾਂ ਹੀ ਟਾਈਮ ਹੀ ਨਹੀਂ ਲੱਗਾ। ਡੈਡੀ ਠੀਕ ਆ?
ਪੁੱਤ ਥੋੜਾ, ਹਾਂ ਡੈਡੀ ਠੀਕ ਵਾ, ਪਰ ਥੋੜਾ ਟਾਈਮ ਕੱਢ ਲਿਆ ਕਰਨਾ।
ਨਹੀਂ ਨਹੀਂ, ਕਰਿਆ ਕਰੂੰਗੀ ਮੰਮੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਚੱਲ ਉਹ ਤਾਂ ਠੀਕ ਆ, ਉਹਦਾ ਮੈਨੂੰ ਇਹ ਦੱਸ ਵੀ ਤੂੰ ਕਿੱਦਾਂ ਬੋਲਣ ਡਈ ਆ, ਤੂੰ ਠੀਕ ਹੈਗੀ ਆ?
ਹਾਏ ਮੰਮੀ, ਮੈਂ ਠੀਕ ਆ।
ਪਰ ਮੈਨੂੰ ਨਾ ਤੇਰੀ ਆਵਾਜ਼ ਹੋਰ ਤਰ੍ਹਾਂ ਲੱਗਣ ਡਈ।
ਨਹੀਂ ਨਹੀਂ ਮੰਮੀ, ਮੈਂ ਠੀਕ ਆ, ਕੋਈ ਗੱਲ ਨਹੀਂ ਆ।
ਪਤਾ ਨੀ ਪੁੱਤ ਕਿਉਂ, ਪਰ ਮੈਨੂੰ ਕੁਛ ਲੱਗਣ ਡਿਆ ਵਾ। ਜੇ ਹੈਗੀ ਆ ਕੋਈ ਗੱਲ ਤਾਂ ਦੱਸ ਦੇ ਮੇਰੀ ਧੀ। ਫਿਰ ਕੀ ਆ?
ਨਹੀਂ ਮੰਮੀ, ਕੋਈ ਗੱਲ ਨਹੀਂ ਆ, ਤੁਹਾਨੂੰ ਕਿਉਂ ਏਦਾਂ ਲੱਗੀ ਜਾਣ ਡਿਆ ਵਾ?
ਪੁੱਤ ਕੁਛ ਨਾ ਕੁਛ ਤੇ ਹੈ ਵਾ, ਕੋਈ ਨਾ ਕੋਈ ਗੱਲ ਤੇ ਹੈਗੀ ਆ ਜਿਹੜੀ ਮੇਰੇ ਤੋਂ ਲੁਕਾਈ ਜਾਂਦੀ ਆ ਤੂੰ।
ਮੰਮੀ ਮੈਂ ਤੁਹਾਨੂੰ ਕੀ ਦੱਸਾਂ ਫਿਰ?
ਹਾਂ ਦੱਸ। ਦੱਸ ਮੇਰੀ ਧੀ।
ਮੇਰਾ ਦਿਲ ਕਰਦਾ ਮੈਂ ਢਿੱਡ 'ਚ ਹੀ ਪਾ ਲਾਂ ਤੇ ਚੰਗੀਆਂ ਨੇ।
ਢਿੱਡ 'ਚ ਨਹੀਂ ਪਾਈ ਦੀਆਂ ਹੁੰਦੀਆਂ।
ਮੰਮੀ ਫਿਰ ਤੁਹਾਨੂੰ ਵੀ ਤੰਗ ਹੀ ਕਰਨਾ ਮੈਂ ਦੱਸ ਕੇ।
ਚੱਲ ਪੁੱਤ ਦੱਸੇਂਗੀ ਤੇ ਮਨ ਹਲਕਾ ਹੋ ਜਾਂਦਾ ਵਾ।
ਤੇ ਮੇਰਾ ਤੇ ਹਲਕਾ ਹੋ ਜੂ, ਤੁਸੀਂ ਤੇ ਦੁਖੀ ਹੋਣਾ ਹੀ ਆ ਨਾ।
ਹੈਂ, ਕੋਈ ਗੱਲ ਨੀ। ਹਾਏ ਮੈਂ ਨਹੀਂ ਹੁੰਦੀ ਦੁਖੀ ਪੁੱਤ, ਮੈਨੂੰ ਪਤਾ ਤਾਂ ਲੱਗਿਆ ਵੀ ਕੀ ਗੱਲ ਵਾ। ਤੈਨੂੰ ਗੁਰਸ਼ਰਨ ਨੇ ਕੁਛ ਕਿਹਾ ਵਾ?
ਨਹੀਂ ਨਹੀਂ ਮੰਮੀ, ਗੁਸ਼ਨ ਤੇ ਮੈਨੂੰ ਕੁਛ ਨਹੀਂ ਕਹਿੰਦੇ ਹੈਗੇ।
ਮੈਨੂੰ ਪਤਾ ਵਾ, ਸਾਰੇ ਬੜੇ ਚੰਗੇ ਆ, ਤੇਰੀ ਸੱਸ ਨੇ ਕੁਛ ਕਿਹਾ ਹੋਣਾ ਵਾ।
ਮੰਮੀ ਪਤਾ ਨਹੀਂ ਮੰਮੀ ਮੈਨੂੰ ਨਾ ਕਿਉਂ ਉੱਡ ਉੱਡ ਕੇ ਹੀ ਪੈਂਦੇ ਆ, ਕਦੀ ਮੰਮੀ ਨੇ ਪਿਆਰ ਨਾਲ ਨਹੀਂ ਗੱਲ ਕੀਤੀ।
ਹਾਏ ਹਾਏ ਪੁੱਤ, ਮੇਰਾ ਨਾ ਜੀ ਕਰਨ ਡਿਆ ਸੀਗਾ ਤੈਨੂੰ ਮਿਲਣ ਨੂੰ, ਪਰ ਮੈਂ ਕਿਹਾ ਵੀ ਤੇਰੀ ਸੱਸ ਨੇ ਫੇਰ ਵੇਖਣਾ ਮੇਰੇ ਵੱਲ, ਮੈਂ ਤੇਰੇ ਪਿਓ ਨੂੰ ਕਹਿਣ ਡਈ ਵੀ ਤੂੰ ਜਾ ਕੇ ਮਿਲ ਕੇ ਆ।
ਮੰਮੀ, ਮੇਰਾ ਮਨ ਮੇਰਾ ਮਨ ਇੰਨਾ ਦੁਖੀ ਹੁੰਦਾ ਵਾ ਨਾ ਕਿ ਮੈਂ ਸਿਰਫ ਮੰਮੀ ਤੋਂ ਇਹੀ ਚਾਹੁੰਦੀ ਆ ਕਿ ਮੰਮੀ ਮੈਨੂੰ ਪਿਆਰ ਨਾਲ ਬੋਲਣ। ਕੰਮ ਦਾ ਕੀ ਹੈ, ਕੰਮ ਤੇ ਮੈਂ ਕਰ ਹੀ ਲੈਣਾ ਵਾ।
ਚੱਲ ਕੋਈ ਨੀ ਪੁੱਤ, ਜਿੱਦਾਂ ਡਾਕਟਰ ਨੇ ਦੱਸਿਆ ਉਦਾਂ ਹੀ ਕਰ। ਕੋਈ ਨੀ, ਚੁੱਪ ਕਰਕੇ ਆਪਣਾ ਟਾਈਮ ਕੱਢ ਲਾ ਥੋੜਾ ਜਿਹਾ ਮੇਰੀ ਧੀ, ਮੁੜ ਕੇ ਕੰਮ ਹੀ ਕਰਿਆ ਕਰਨਾ ਵਾ।
ਚੱਲ ਮੰਮੀ ਕੰਮ ਤੇ ਮੈਂ ਕਰ ਲੂੰਗੀ, ਪਰ ਮੰਮੀ ਮੈਨੂੰ ਪਿਆਰ ਨਾਲ ਤੇ ਬੋਲ ਹੀ ਸਕਦੇ ਆ ਨਾ।
ਚੱਲ ਤੂੰ ਏਦਾਂ ਕਰ, ਤੂੰ ਗੁਰਸ਼ਰਨ ਨੂੰ ਕਹਿ ਹਾਂ ਵੀ ਦੋ ਦਿਨ ਤੈਨੂੰ ਇੱਥੇ ਛੱਡ ਜੇ, ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਮੇਰਾ ਤੇ ਆਪਣਾ ਦਿਲ ਕਰਨ ਡਿਆ ਕਿ ਮੈਂ 2-4 ਦਿਨ ਤੁਹਾਡੇ ਕੋਲ ਹੀ ਆ ਜਾਂ ਚੱਲ।
ਚੱਲ ਕੋਈ ਨੀ, ਏਦਾਂ ਕਰ ਮੇਰੀ ਧੀ, ਫਿਰ ਤੂੰ ਗੁਰਸ਼ਰਨ ਨੂੰ ਪੁੱਛ ਵੀ ਮੈਂ ਜਾਣਾ ਵਾ ਤੇ ਕੀ ਆਂਦਾ ਵਾ, ਪਰ ਨਾ ਜਿੱਦ ਨਾ ਕਰੀਂ, ਜੇ ਘੱਲੂਗਾ ਤੇ ਆ ਜੀਂ, ਜੇ ਨਾ ਕਹੂਗਾ ਤੇ ਨਾ ਆਵੀਂ।
ਠੀਕ ਆ, ਠੀਕ ਆ ਮੰਮੀ।
ਆਹੋ।
ਪਤਾ ਨਹੀਂ ਮੰਮੀ ਕਿਉਂ ਏਦਾਂ ਬੋਲਦੇ ਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਮੈਂ ਤੇ ਹਮੇਸ਼ਾ ਇਹੀ ਚਾਹੁੰਦੀ ਆ ਕਿ ਚੱਲ ਮੰਮੀ ਵੀ ਮੈਨੂੰ ਤੁਹਾਡੇ ਵਰਗਾ ਹੀ ਪਿਆਰ ਕਰੂ।
ਉਹ ਤਾਂ ਆਪਣੇ ਆਪਣੇ ਸੁਭਾਅ ਹੁੰਦੇ ਆ, ਕਈਆਂ ਦੇ ਸੁਭਾਅ ਹੀ ਏਦਾਂ ਦੇ ਹੁੰਦੇ ਆ ਵੀ ਚੱਜ ਨਾਲ ਬੋਲ ਹੀ ਨਹੀਂ ਸਕਦੇ।
ਮੈਨੂੰ ਫਿਰ ਏਦਾਂ ਲੱਗਦਾ ਮੇਰੀ ਕਿਸਮਤ ਇੰਨੀ ਖਰਾਬ ਆ ਕਿ ਮੈਨੂੰ
ਹਾਂ, ਏਦਾਂ ਕਿਉਂ ਕਹਿੰਦੀ ਆ, ਵੇਖਾਂ ਗੁਰਸ਼ਰਨ ਕਿੰਨਾ ਚੰਗਾ ਵਾ।
ਮੰਮੀ, ਉਹ ਤੇ ਚੰਗੇ ਆ, ਪਤਾ ਨਹੀਂ ਮੰਮੀ ਕਿਉਂ ਏਦਾਂ ਕਰਦੇ ਆ, ਮੈਨੂੰ ਤੇ ਸਮਝ ਨਹੀਂ ਆਉਂਦੀ ਹੈਗੀ।
ਤੇਰਾ ਸਹੁਰਾ ਵਾ, ਉਹ ਇੰਨਾ ਚੰਗਾ ਵਾ।
ਨਹੀਂ, ਡੈਡੀ ਵੀ ਬਹੁਤ ਚੰਗੇ ਆ ਮੰਮੀ।
ਹੈਂ?
ਸਾਇਰਸ ਵੀ ਬਹੁਤ ਚੰਗਾ ਆ।
ਆਹੋ, ਤੇ ਫਿਕਰ ਕਾਹਨੂੰ ਕਰਨੀ ਆ ਪੁੱਤ ਤੂੰ?
ਪਰ ਫਿਰ ਵੀ ਮੰਮੀ ਹੁੰਦਾ ਹੀ ਆ ਨਾ।
ਵੇਖ ਹਾਂ, ਕਿੱਡੀ ਅੱਤ ਚੁੱਕੀ ਇਹਨੇ, ਹੈਂ? ਨਾ ਕੰਮ ਕਰਨ ਲੱਗੀ ਨੂੰ ਤੇ ਰੈਸਟਾਂ ਦੱਸੀਆਂ ਡਾਕਟਰ ਨੇ, ਬਿਮਾਰੀ ਪੈਂਦੀ ਆ, ਤੇ ਆਹ ਗੱਲਾਂ ਕਰਨ ਲੱਗੀਆਂ ਨੀ ਬੰਦ ਕੀਤੀਆਂ ਡਾਕਟਰ ਨੇ। ਇਹ ਮਾਂ ਨਾਲ 24 ਘੰਟੇ ਲੱਗੀ ਰਹਿੰਦੀ ਆ। ਇਹਨੂੰ ਜਾ ਕੇ ਤੇ ਮੈਂ ਪੁੱਛਦੀ ਆ ਵੀ ਹਾਂ ਨੀ ਤੇਰਾ ਬੰਦ ਹੋਇਆ? ਇਹ ਨੀ ਕਿਹਾ ਡਾਕਟਰ ਨੇ ਵੀ ਫੋਨ ਘੱਟ ਵੇਖਣਾ ਵਾ, ਗੱਲ ਘੱਟ ਕਰਨੀ ਆ, ਗੱਲਾਂ ਜਿੰਨੀਆਂ ਮਰਜ਼ੀ ਕਰ ਤੇ ਕੰਮ ਨਾ ਕਰੀਂ ਕੋਈ। ਇਹ ਤੈਨੂੰ ਸਲਾਹਾਂ ਦਿੰਦੇ ਨੇਕ ਡਾਕਟਰ, ਹਨਾ? ਕੋਈ ਨੀ, ਐਤਕੀਂ ਤੇਰੇ ਨਾਲ ਮੈਂ ਚੱਲੂੰਗੀ, ਜਾ ਕੇ ਪੁੱਛੂੰਗੀ ਨਾ। ਪਹਿਲਾਂ ਜਾ ਕੇ ਤੇਰੀ ਖਬਰ ਲੈਣੀ ਆ ਮੈਂ।
ਨਹੀਂ ਨਹੀਂ, ਫਿਕਰ ਨਾ ਕਰਿਆ ਕਰ ਮੇਰੀ ਧੀ।
ਚੱਲ ਕੋਈ ਨਾ, ਜੇ ਆਉਂਦੇ ਆ ਨਾ ਗੁਰਸ਼ਰਨ ਤੇ ਮੈਂ ਪੁੱਛ ਕੇ ਫਿਰ ਤੁਹਾਨੂੰ ਫੋਨ ਕਰ ਦੂੰਗੀ।
ਚੱਲ ਠੀਕ ਆ ਪੁੱਤ, ਧਿਆਨ ਰੱਖੀਂ ਆਪਣਾ ਫਿਰ।
ਹਾਂ, ਕਿਉਂਕਿ ਮੰਮੀ ਨੂੰ ਮੈਂ ਪੁੱਛਿਆ ਨਾ ਤੇ ਮੰਮੀ ਨੇ ਮੈਨੂੰ ਫੇਰ ਪੈ ਜਾਣਾ ਵਾ।
ਨਹੀਂ ਨਹੀਂ, ਤੂੰ ਨਾ ਪੁੱਛੀਂ ਮੰਮੀ ਨੂੰ।
ਤੇ ਫਿਰ ਗੁਰਸ਼ਰਨ
ਗੁਰਸ਼ਰਨ ਨੂੰ ਕਹਵੀਂ, ਆਪੇ ਉਹ ਪੁੱਛੂਗਾ।
ਹਾਂਜੀ ਹਾਂਜੀ।
ਚੱਲ ਠੀਕ ਆ ਫਿਰ, ਧਿਆਨ ਰੱਖੀਂ ਆਪਣਾ, ਹੈਂ?
ਚਲੋ ਠੀਕ ਆ ਮੰਮੀ, ਸਤਿ ਸ਼੍ਰੀ ਅਕਾਲ।
ਚੰਗਾ ਪੁੱਤ, ਸਤਿ ਸ਼੍ਰੀ ਅਕਾਲ।
ਚੱਲ ਏਦਾਂ ਕਰਦੀ ਆ, ਗੁਰਸ਼ਰਨ ਆਉਂਦੇ ਆ ਨਾ, ਪੁੱਛ ਕੇ ਤੇ 2-4 ਦਿਨ ਪਿੰਡ ਹੀ ਚੱਲ ਜਾਂਦੀ ਆ, ਨਾਲੇ ਮੇਰਾ ਮਨ ਵੀ ਹੋਰ ਹੋ ਜਾਊਗਾ।
ਨਾ ਹੋ ਗਿਆ ਮਾਂ ਨਾਲ ਗੱਲਾਂ ਬਾਤਾਂ, ਹੈਂ?
ਮੰਮੀ, ਅੱਜ ਤੇ ਮੈਂ ਕਿੰਨੇ ਦਿਨਾਂ ਬਾਅਦ ਮੰਮੀ ਦਾ ਫੋਨ ਆਇਆ ਸੀ।
ਨੀ ਜਦੋਂ ਵੇਖ ਲਾਂ, ਉਦੋਂ ਹੀ ਤੇਰਾ ਕਿੰਨੇ ਦਿਨਾਂ ਬਾਅਦ ਆਇਆ ਸੀ, ਕੀਤਾ ਸੀ। ਨਾ ਓਦਾਂ ਤੈਨੂੰ ਡਾਕਟਰ ਨੇ ਰੈਸਟਾਂ ਦੱਸੀਆਂ ਵਾ, ਕੰਮ ਨੀ ਕਰਨਾ, ਅਸੀਂ ਬਿਮਾਰ ਵਾਂ, ਸਾਡਾ ਸਿਰ ਦੁਖਦਾ ਵਾ। ਆ ਫੋਨ ਕਰਨ ਲੱਗਿਆ ਨੀ ਤੇਰਾ ਸਿਰ ਦੁਖਦਾ? ਤੈਨੂੰ ਘੰਟਾ ਹੋ ਗਿਆ ਫੋਨ ਤੇ ਲੱਗੀ ਨੂੰ।
ਕੰਮ ਤੇ ਮੰਮੀ ਮੈਂ ਕਰ ਆਈ ਸੀ।
ਨੀ ਕੀ ਕੰਮ ਕੀਤਾ ਵਾ? ਅੱਧੇ ਪਚੱਧੇ ਕੱਚ ਵਲਿੱਚੇ ਜਿਹੇ ਕੰਮ ਕਰਦੀ ਰਹਿੰਦੀ ਆ। ਅੱਧਾ ਕਰ ਲਿਆ, ਅੱਧਾ ਉੱਥੇ ਛੱਡਤਾ, ਦੂਜਾ ਫੜ ਲਿਆ।
ਓਦਾਂ ਹੀ ਮੇਰਾ ਕੰਮ ਪਸੰਦ ਨਹੀਂ ਆਉਂਦਾ ਤੇ।
ਨੀ ਤੇਰੀ ਕੋਈ ਜ਼ਬਾਨ ਜ਼ਿਆਦਾ ਨੀ ਚੱਲਣ ਲੱਗ ਪਈ, ਹੈਂ? ਟਕੇ ਟਕੇ ਦੇ ਜਵਾਬ ਦਿੰਨੀ ਆ, ਗਾੜੀ ਗਾੜੀ ਕੈਂਚੀ ਚਲਾਉਣੀ ਆ ਨਾ, ਇਹ ਮੈਨੂੰ ਬਹੁਤ ਬੁਰੀ ਲੱਗਦੀ ਆ। ਆਪਣੀ ਜ਼ਬਾਨ ਅੰਦਰ ਰੱਖਿਆ ਕਰ। ਪਹਿਲਾਂ ਕਿਤੇ ਮੂੰਹ 'ਚ ਜ਼ਬਾਨ ਨਹੀਂ ਹੁੰਦੀ ਤੇ ਹੁਣ ਤੈਨੂੰ ਗੱਲਾਂ ਡਹਿ ਪਈਆਂ ਆਉਣ। ਨਾ ਤੂੰ ਕੀ ਨਵਾਂ ਸਿੱਖ ਲਿਆ, ਦੱਸ ਮੈਨੂੰ? ਆ ਮਾਂ ਤੇਰੀ ਦੋ ਦਿਨ ਰਹਿ ਕੇ ਗਈ ਆ ਤੇ ਮੈਨੂੰ ਲੱਗਦਾ ਉਹੀ ਕੋਈ ਮੱਤ ਦੇ ਕੇ ਗਈ ਪੁੱਠੀ।
ਮੰਮੀ, ਉਹ ਨੀ ਮੈਨੂੰ ਕੁਛ ਕਹਿ ਕੇ ਗਏ ਹੈਗੇ।
ਹਾਂ, ਤੇ ਹਾਂ ਵੀ ਨੀ ਦੱਸਿਆ ਵੀ ਸੱਸ ਗਾੜੀ ਜ਼ਬਾਨ ਨੀ ਲੜਾਉਣੀ।
ਤੇ ਮੰਮੀ, ਮੈਂ ਕੀ ਕਰਾਂ ਫਿਰ? ਤੁਸੀਂ ਮੈਨੂੰ ਛੱਡਦੇ ਹੀ ਨਹੀਂ ਕਿਸੇ ਪਾਸੇ।
ਨੀ ਮੈਂ ਤੈਨੂੰ ਕੀ ਛੱਡਾਂ? ਤੈਨੂੰ ਮੈਂ ਕਹਿੰਨੀ ਕੀ ਆ, ਤੈਨੂੰ ਫੜਿਆ ਮੈਂ।
ਮੰਮੀ, ਮੈਂ ਤੁਹਾਨੂੰ ਕਹਿੰਨੀ ਕੀ ਆ?
ਨੀ ਤੂੰ ਮੈਨੂੰ ਕੀ ਕਹਿਣਾ ਵਾ? ਮੈਨੂੰ ਸਾਰੇ ਤਜਰਬੇ ਆ। ਐਵੇਂ ਨਹੀਂ ਮੇਰੇ ਵਾਲ ਧੌਲੇ ਜਿਹੜੇ ਚਿੱਟੇ ਹੋਏ ਆ ਨਾ, ਇਹ ਧੁੱਪ ਵਿੱਚ ਨਹੀਂ ਹੋਏ, ਇਹ ਉਮਰ ਦੇ ਨਾਲ ਹੋਏ ਆ।
ਮੰਮੀ, ਤੇ ਮੈਨੂੰ ਕਦੀ ਪਿਆਰ ਨਾਲ ਨਹੀਂ ਬੋਲਿਆ ਹੈਗਾ।
ਨੀ ਪਿਆਰ ਤੈਨੂੰ ਸਵਾਹ ਕਰਾਂ, ਹੈਂ? ਇੱਕ ਤੇਰੀ ਮਾਂ ਵਿਹਲੜ ਉਹੋ ਜੀ, ਉਹਨੂੰ ਕੋਈ ਕੰਮ ਕਾਰ ਹੈ ਨਹੀਂ। ਨੀ ਕੰਮ ਕਰੇ ਵੀ ਕੀ? ਕੰਮ ਉਹਦੇ ਘਰ 'ਚ ਹੁੰਦਾ ਜਿਹਦੇ ਘਰ 'ਚ ਕੁਛ ਚੀਜ਼ਾਂ ਹੋਣ। ਕਦੀ ਕਿਤੋਂ ਸਫਾਈ ਕਰ ਲਾ, ਕਦੀ ਕਿਤੋਂ ਸਫਾਈ ਕਰ ਲਾ। ਉੱਥੇ ਅੰਤਰੇ ਦੋ ਮੰਜੀਆਂ ਕਿਤੇ ਡਾਹ ਲੀਆਂ ਤੇ ਦੋ ਚੁੱਕ ਕੇ ਕੁਰਸੀਆਂ ਟੁੱਟੀਆਂ ਕਿਤੇ ਡਾਹ ਲੀਆਂ। ਨਾ ਝਾੜੂ ਲਾਉਣ ਦੀ ਲੋੜ ਨਾ ਹੋਰ, ਡੰਗਰਾਂ ਥੱਲੇ ਆ ਬੈਠੇ ਰਹੇ। ਨੀ ਉੱਥੇ ਹੀ ਖਾ ਲਿਆ ਹੈ, ਉੱਥੇ ਡੰਗਰਾਂ ਦਾ ਮੂੰਹ ਤੇ ਸਿਰ 'ਚ ਤੇ ਕਦੀ ਰੋਟੀਆਂ ਤੇ। ਉਹਨਾਂ ਨੂੰ ਕੀ ਫਰਕ ਪੈਂਦਾ ਵਾ? ਕੀ ਸਫਾਈਆਂ ਕਰਨੀਆਂ ਉਹਨਾਂ ਨੇ? ਤੇ ਤੂੰ ਤੇ ਪੈ ਗਈ ਸਵਰਗ ਵਿੱਚ, ਹੈ, ਤੇ ਤੈਨੂੰ ਭੱਲ ਨਹੀਂ ਪਚਦੀ, ਤੈਨੂੰ ਆਉਂਦੀਆਂ ਗੱਲਾਂ।
ਮੰਮੀ, ਮੈਂ ਆ ਤੁਹਾਡੇ ਗਾੜੀ ਜੋੜੇ ਹੱਥ ਤੇ ਮੇਰੇ ਤੇ ਅੱਗੇ ਬੜੀ ਸਿਰ ਪੀੜ ਹੋਣ ਡਈ ਆ।
ਨੀ ਆ ਜਿਹੜੇ ਹੱਥ ਜੋੜਦੀ ਆ ਨਾ, ਤੇਰੇ ਮੈਂ ਹੱਥ ਤੋੜ ਕੇ ਰੱਖ ਦੇਣੇ ਆ। ਕਿੱਦਾਂ ਜ਼ਬਾਨ ਚਲਾਉਂਦੀ ਐ ਕਿਤੇ, ਤੇਰੇ ਮਾਸਾ ਸ਼ਰਮ ਨਹੀਂ ਕਰਦੀ। ਮੈਨੂੰ ਤਾਂ ਲੱਗਦਾ ਵਾ ਇਹਦੀ ਜਿਹੜੀ ਮਾਂ ਰਹਿ ਕੇ ਗਈ ਆ ਨਾ ਦੋ ਦਿਨ, ਇਹਨੂੰ ਪੁੱਠੀਆਂ ਹੀ ਮੱਤਾਂ ਦੇ ਕੇ ਗਈ ਆ ਵੀ ਹੁਣ ਵਾਹਵਾ ਤੇਰੀ ਰੱਬ ਨੇ ਸੁਣੀ ਆ ਤੇ ਹੁਣ ਤੂੰ ਆਪਣੇ ਚੰਮ ਦੀਆਂ ਚਲਾ। ਪਰ ਮੈਂ ਏਦਾਂ ਨਹੀਂ ਹੋਣ ਦੇਣੀ ਤੈਨੂੰ। ਵੇਖੀਂ ਸਹੀ ਕਿੱਦਾਂ ਨੱਪ ਕੇ ਰੱਖਦੀ ਆ ਮੈਂ। ਤੂੰ ਬਹੁਤੀ ਭੂਏ ਚੜ੍ਹਦੀ ਜਾਨੀ ਆ। ਤੇਰਾ ਇਲਾਜ ਤਾਂ ਹੁਣ ਮੈਂ ਕਰੂੰਗੀ। ਵੇਖੀਂ ਤੇ ਸਹੀ ਹਾਂ, ਜਿਹੜਾ ਤੈਨੂੰ ਸਾਰਾ ਰਲ ਮਿਲ ਕੇ ਭੂਏ ਚੜ੍ਹਾਇਆ ਵਾ, ਕਿੱਦਾਂ ਜਾਂਦੀ ਪਾਸੇ ਮਾਰਦੀ।